ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਵਾਲੇ ਦਿਨ ਹਸਪਤਾਲ ਦੇ ਵਿੱਚ ਉਹਨਾਂ ਦੀ ਜਾਨ ਬਚਾਉਣ ਲਈ ਘੱਟੋ ਘੱਟ 4 ਘੰਟੇ ਤੱਕ ਵਿਖਾਵਾ ਕੀਤਾ ਗਿਆ। ਇਹ ਖੁਲਾਸਾ AIIMS ਦੀ ਡਾਇਰੈਕਟਰ ਰਹਿ ਚੁੱਕੀ sneh bhargav ਵੱਲੋਂ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਗਿਆ। ਪੂਰੀ ਖਬਰ ਆ ਕਿ 4 ਘੰਟਿਆਂ ਤੱਕ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਜਾਨ ਬਚਾਉਣ ਦਾ ਦਿਖਾਵਾ ਕੀਤਾ ਗਿਆ ਸੀ। AIIMS ਦੀ ਪਹਿਲੀ ਅਤੇ ਇੱਕੋ ਇੱਕ ਮਹਿਲਾ ਡਾਇਰੈਕਟਰ ਨੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਨਾਲ ਸੰਬੰਧਿਤ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਪਹਿਲੀ ਵਾਰ 31 ਅਕਤੂਬਰ 1984 ਦੇ ਘਟਨਾਕ੍ਰਮ ਦਾ ਵਿਸਤਾਰ ਨਾਲ ਵੇਰਵਾ All India Institute of Medical Science, ਨਵੀਂ ਦਿੱਲੀ ਯਾਨੀ AIIMS ਦੀ ਪਹਿਲੀ ਅਤੇ ਇੱਕੋ ਇੱਕ ਮਹਿਲਾ ਡਾਇਰੈਕਟਰ sneh bhargav ਨੇ ਆਪਣੀ ਹਾਲ ਵਿੱਚ ਹੀ ਪ੍ਰਕਾਸ਼ਿਤ ਪੁਸਤਕ ਵਿੱਚ ਸਾਂਝਾ ਕੀਤਾ ਹੈ। ਜਗਰਨੌਟ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕਿਤਾਬ The Women Who Run AIIMS ਇਸ ਕਰਕੇ ਅਹਿਮ ਹੈ ਕਿਉਂਕਿ ਇਸ ਵਿੱਚ ਹੁਣ ਤੱਕ ਲੁਕੀ ਜਾਣਕਾਰੀ ਸਾਹਮਣੇ ਲਿਆਂਦੀ ਗਈ ਹੈ। 31 ਅਕਤੂਬਰ 1984 ਨੂੰ ਜਦੋਂ ਇੰਦਰਾ ਗਾਂਧੀ ਨੂੰ ਗੋਲੀ ਮਾਰੀ ਗਈ ਸੀ ਤਾਂ ਉਹਨਾਂ ਨੂੰ AIIMS ਹਸਪਤਾਲ ਵਿੱਚ ਲਿਆਂਦਾ ਗਿਆ ਸੀ। ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਦੇਹ ਨੂੰ ਸ਼ਰਧਾਂਜਲੀ ਲਈ ਤੀਨ ਮੂਰਤੀ ਭਵਨ ਲਿਜਾਉਣ ਤੱਕ ਕੀ ਕੀ ਹੋਇਆ, ਇਹ ਸਭ ਕੁਝ ਕਿਤਾਬ ਵਿੱਚ ਜ਼ਿਕਰ ਹੈ। 31 ਅਕਤੂਬਰ 1984 ਨੂੰ sneh bhargav ਦਾ AIIMS ਦੇ ਡਾਇਰੈਕਟਰ ਵਜੋਂ ਪਹਿਲਾ ਦਿਨ ਸੀ। ਇੰਦਰਾ ਗਾਂਧੀ ਨੇ ਹੀ ਉਹਨਾਂ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਸੀ। ਫਿਰੋਜ਼ਪੁਰ ਦੇ ਵਿੱਚ ਜਨਮੀ sneh bhargav ਉਸ ਦਿਨ ਨੂੰ ਯਾਦ ਕਰਦੇ ਹਨ ਕਿ ਉਹ ਅਧਿਕਾਰਿਕ ਤੌਰ ਤੇ ਕਾਰਜਭਾਰ ਵੀ ਨਹੀਂ ਉਸਨੇ ਸੰਭਾਲਿਆ ਸੀ ਕਿ ਉਸੇ ਦਿਨ ਸਵੇਰੇ 9 ਵਜੇ ਉਸ ਦੀ ਨਿਯੁਕਤੀ ਦੀ ਪੁਸ਼ਟੀ ਲਈ ਪਰਫਾਰਮਾ ਮੀਟਿੰਗ ਚੱਲ ਰਹੀ ਸੀ ਕਿ ਰੇਡੀਓਗ੍ਰਾਫਰ ਦਰਵਾਜ਼ੇ ਅੰਦਰ ਦਾਖਲ ਹੋਇਆ ਤੇ ਉਸਨੇ ਦੱਸਿਆ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਸਾਰੇ ਪਾਸੇ ਭਗਦੜ ਮਚ ਗਈ। sneh bhargav ਇਹ ਵੀ ਦੱਸਦੇ ਨੇ ਕਿ ਇੰਦਰਾ ਗਾਂਧੀ ਨੇ ਹੀ ਇਸ ਅਹੁਦੇ ਵਾਸਤੇ ਕਈ ਪੁਰਸ਼ ਜਿਹੜੇ ਦਾਅਵੇਦਾਰ ਸੀ ਉਹਨਾਂ ਨੂੰ ਦਰਕਿਨਾਰ ਕਰਦਿਆਂ ਹੀ ਉਸ ਨੂੰ AIIMS ਦਾ ਡਾਇਰੈਕਟਰ ਨਿਯੁਕਤ ਕੀਤਾ ਸੀ। ਤਾਂ ਉਸ ਸਮੇਂ ਉਹ AIIMS ਵਿੱਚ ਹੀ ਰੇਡੀਓਲੋਜੀ ਵਿਭਾਗ ਦੇ ਮੁਖੀ ਸਨ। sneh bhargav ਜੋ ਹੁਣ 94 ਸਾਲ ਦੇ ਹੋ ਚੁੱਕੇ ਨੇ, ਉਹਨਾਂ ਨੇ ਦਾ ਟ੍ਰਿਬਿਊਨ ਦੀ ਪੱਤਰਕਾਰ ਅਦਿਤੀ ਟੰਡਨ ਨੂੰ ਦੱਸਿਆ ਕਿ 31 ਅਕਤੂਬਰ 1984 ਦੀਆਂ ਯਾਦਾਂ ਅੱਜ ਵੀ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਹਨ, ਜਦੋਂ ਉਹਨਾਂ ਪਹਿਲੀ ਵਾਰ ਇੰਦਰਾ ਗਾਂਧੀ ਦੀ ਲਾਸ਼ AIIMS ਦੇ ਐਮਰਜੈਂਸੀ ਵਿਭਾਗ ਦੇ ਸਟ੍ਰੈਚਰ ਤੇ ਦੇਖੀ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸਟ੍ਰੈਚਰ ਤੇ ਚਾਦਰ ਵੀ ਉਸ ਸਮੇਂ ਨਹੀਂ ਸੀ। ਇੰਦਰਾ ਗਾਂਧੀ ਦੇ ਨਿੱਜੀ ਸਕੱਤਰ ਆਰ.ਕੇ. ਧਵਨ ਅਤੇ ਸਲਾਹਕਾਰ ਐਮ.ਐਲ. ਫੋਤੇਦਾਰ ਰੋ ਰਹੇ ਸਨ। ਉਹਨਾਂ ਯਾਦ ਕੀਤਾ ਕਿ ਕਿਸ ਤਰ੍ਹਾਂ ਇੰਦਰਾ ਗਾਂਧੀ ਨੂੰ 8ਵੀਂ ਮੰਜ਼ਿਲ ਉੱਤੇ ਆਪਰੇਸ਼ਨ ਥੀਏਟਰ ਤੇ ਲਿਜਾਇਆ ਗਿਆ ਸੀ, ਜਦਕਿ ਉਹਨਾਂ ਦੀ ਨੂੰਹ ਸੋਨੀਆ ਗਾਂਧੀ ਲਈ 7ਵੀਂ ਮੰਜ਼ਿਲ ਤੇ ਪ੍ਰਬੰਧ ਕੀਤੇ ਗਏ ਸਨ। ਕਿਤਾਬ 'ਚ ਅੱਗੇ ਦੱਸਿਆ ਗਿਆ ਕਿ ਸਾਨੂੰ ਦੱਸਿਆ ਗਿਆ ਸੀ ਕਿ ਸਾਨੂੰ ਉਹਨਾਂ ਦੀ ਮੌਤ ਦਾ ਐਲਾਨ ਉਦੋਂ ਤੱਕ ਟਾਲਣਾ ਪਵੇਗਾ ਜਦੋਂ ਤੱਕ ਉਹਨਾਂ ਦੇ ਪੁੱਤਰ ਰਾਜੀਵ ਗਾਂਧੀ, ਦੇਸ਼ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੇ ਹੋਰ ਲੋਕ ਦਿੱਲੀ ਨਹੀਂ ਆ ਜਾਂਦੇ। ਰਾਜੀਵ ਗਾਂਧੀ ਚੋਣ ਦੌਰੇ ਤੇ ਪੱਛਮੀ ਬੰਗਾਲ ਵਿੱਚ ਸਨ ਅਤੇ ਉਹਨਾਂ ਵਾਪਸ ਆਉਂਦੇ ਹੀ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣੀ ਸੀ। ਅਗਲੇ 4 ਘੰਟਿਆਂ ਤੱਕ ਅਸੀਂ ਦਿਖਾਵਾ ਕਰਨਾ ਸੀ ਕਿ ਅਸੀਂ ਇੰਦਰਾ ਗਾਂਧੀ ਦੀ ਜਾਨ ਬਚਾਉਣ ਦੀ ਪੂਰੀ ਤਰ੍ਹਾਂ ਵਾਹ ਪੇਸ਼ ਜਾਂ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਇਹ ਵੀ ਦੱਸਿਆ ਕਿ AIIMS ਵਿੱਚ ਉਸ ਦਿਨ ਸਾਰੀਆਂ ਨਿਰਧਾਰਤ ਸਰਜਰੀਆਂ ਵੀ ਰੱਦ ਕੀਤੀਆਂ ਗਈਆਂ ਸਨ ਅਤੇ ਸੀਨੀਅਰ ਸਰਜਨ ਪੀ ਵੇਣੂਗੋਪਾਲ ਅਤੇ ਐਮ ਐਮ ਕਪੂਰ ਨੂੰ ਇੰਦਰਾ ਗਾਂਧੀ ਦੀ ਸੰਭਾਲ ਲਈ ਸੱਦਿਆ ਗਿਆ ਸੀ, ਜਿਨ੍ਹਾਂ ਦੇ ਸਰੀਰ ਵਿੱਚ 33 ਗੋਲੀਆਂ ਲੱਗੀਆਂ ਸਨ। ਉਹਨਾਂ ਦੱਸਿਆ ਕਿ ਅਸੀਂ ਬੀ ਨੈਗੇਟਿਵ ਖੂਨ, ਜੋ ਬਹੁਤ ਹੀ ਦੁਰਲੱਭ ਹੈ, ਦੇ ਬੰਦੋਬਸਤ ਲਈ ਭੱਜ ਨੱਠ ਕਰਨ ਲੱਗੇ ਅਤੇ ਬਾਅਦ 'ਚ ਓ ਨੈਗੇਟਿਵ ਖੂਨ ਦਾ ਪ੍ਰਬੰਧ ਕੀਤਾ ਗਿਆ। ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਹੈ ਕਿ ਕਿਸ ਤਰ੍ਹਾਂ ਇੰਦਰਾ ਗਾਂਧੀ ਦੇ ਸਰੀਰ 'ਚੋਂ ਗੋਲੀਆਂ ਨਿਕਲਦੀਆਂ ਰਹੀਆਂ ਤੇ ਜਦ ਕਿ ਸਰਜਨ ਖੂਨ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ। ਦਿਲ ਅਤੇ ਫੇਫੜਿਆਂ ਦੀ ਮਸ਼ੀਨ ਚਲਾਉਣ ਵਾਲਾ ਸਿੱਖ ਆਪਰੇਟਰ ਥੀਏਟਰ ਤੋਂ ਚਲਾ ਗਿਆ ਸੀ, ਜਦੋਂ ਉਸ ਨੂੰ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਨੂੰ ਉਹਨਾਂ ਦੇ ਸਿੱਖ ਅੰਗ ਰੱਖਿਅਕਾਂ ਵੱਲੋਂ ਨੇ ਗੋਲੀ ਮਾਰੀ ਹੈ। ਦੂਜੇ ਤਕਨੀਸ਼ੀਅਨ ਦਾ ਬੰਦੋਬਸਤ ਕੀਤਾ ਗਿਆ ਸੀ। Sneh Bhargav ਨੇ ਇਹ ਵੀ ਦੱਸਿਆ ਕਿ ਇਸੇ ਦਰਮਿਆਨ ਸੋਨੀਆ ਗਾਂਧੀ ਨੂੰ ਦਮੇ ਦਾ ਦੌਰਾ ਪੈ ਗਿਆ ਤੇ ਡਾਕਟਰ ਕੇਪੀ ਮਾਥੁਰ ਨੂੰ ਉਹਨਾਂ ਦੀ ਸੰਭਾਲ ਲਈ ਸੱਦਿਆ ਗਿਆ। ਇੰਦਰਾ ਗਾਂਧੀ ਦੀ ਲਾਸ਼ AIIMS ਤੋਂ ਤੀਨ ਮੂਰਤੀ ਭਵਨ ਲਿਜਾਣ ਬਾਰੇ ਉਹਨਾਂ ਦੱਸਿਆ ਕਿ ਲਾਸ਼ ਦੀ ਸਾਂਭ ਸੰਭਾਲ ਵਾਲਾ ਰਸਾਇਣ ਜੋ ਟੀਕਿਆਂ ਨਾਲ ਉਹਨਾਂ ਦੀਆਂ ਰਗਾਂ ਵਿੱਚ ਪਾਇਆ ਗਿਆ ਸੀ, ਬਾਹਰ ਰਿਸਣਾ ਸ਼ੁਰੂ ਹੋ ਗਿਆ ਸੀ। ਉਹਨਾਂ ਵਿਸ਼ੇਸ਼ ਸਮਾਨ ਦੀ ਵਰਤੋਂ ਕਰਕੇ ਇੰਦਰਾ ਗਾਂਧੀ ਦੇ ਸਿਰਫ ਚਿਹਰੇ ਵੱਲ ਹੀ ਧਿਆਨ ਦਿੱਤਾ। ਕਿਤਾਬ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ sneh bhargav ਕਿਤਾਬ 'ਚ ਦੱਸਦੇ ਨੇ ਕਿ ਉਹਨਾਂ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਕਿ AIIMS ਦੇ 2 ਸਿੱਖ ਮੁਲਾਜ਼ਮ ਅਤੇ ਇੱਕ ਟੈਕਨੀਸ਼ੀਅਨ ਤੇ ਉਹਨਾਂ ਦੇ ਪਰਿਵਾਰਾਂ ਨੂੰ ਖੂਨੀ ਦੰਗਿਆਂ ਦੌਰਾਨ ਸੁਰੱਖਿਅਤ ਰਹਿਣ ਵਾਸਤੇ ਪ੍ਰਬੰਧ ਕੀਤੇ ਗਏ। ਉਹਨਾਂ ਕਿਹਾ ਕਿ ਉਹਨਾਂ ਨੇ ਉਸ ਵੇਲੇ ਦਿੱਲੀ ਪੁਲਿਸ ਦੇ ਮੁਖੀ ਨਾਲ ਗੱਲਬਾਤ ਕੀਤੀ ਅਤੇ AIIMS ਵਿੱਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ। ਉਹਨਾਂ ਨੂੰ AIIMS ਦੇ ਗੈਸਟ ਹਾਊਸ ਵਿੱਚ ਰੱਖਿਆ ਗਿਆ। ਇਸ ਨਾਲ ਇਹ ਯਕੀਨੀ ਹੋਇਆ ਕਿ ਸਾਡੇ ਸਾਰੇ ਸਿੱਖ ਮੈਂਬਰ ਤੇ ਉਹਨਾਂ ਦੇ ਪਰਿਵਾਰ ਸੁਰੱਖਿਅਤ ਰਹੇ। ਉਹਨਾਂ ਨੇ ਕਿਹਾ ਕਿ ਮੈਂ ਉਦੋਂ ਤੋਂ ਖੁਦ ਨੂੰ ਪੁੱਛਿਆ ਤੇ ਅੱਜ ਵੀ ਖੁਦ ਨੂੰ ਪੁੱਛਦੀ ਰਹਿੰਦੀ ਹਾਂ ਕਿ ਅਸੀਂ ਧਰਮ ਦੇ ਆਧਾਰ ਤੇ ਕਿਉਂ ਲੜ ਰਹੇ ਹਾਂ, ਕੀ ਅਸੀਂ ਇਕੱਠੇ ਨਹੀਂ ਰਹਿ ਸਕਦੇ? ਇਹ sneh bhargav ਹੋਣਾਂ ਨੇ, ਇਹ ਉਹਨਾਂ ਦੀ ਕਿਤਾਬ ਆਈ ਆ, ਉਹ ਕਿਤਾਬ ਨੂੰ ਲੈ ਕੇ ਦਾ ਟ੍ਰਿਬਿਊਨ ਦੇ ਪਹਿਲੇ ਪੰਨੇ ਤੇ ਖਬਰ ਦਾ ਟ੍ਰਿਬਿਊਨ ਦੀ ਸੀਨੀਅਰ ਪੱਤਰਕਾਰ ਅਦਿੱਤੀ ਟੰਡਨ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ 31 ਅਕਤੂਬਰ 1984 ਨੂੰ ਕੀਤਾ ਗਿਆ ਸੀ। ਕਤਲ ਇਸ ਕਰਕੇ ਹੋਇਆ ਸੀ ਕਿ ਇੰਦਰਾ ਗਾਂਧੀ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ operation blue star ਦੌਰਾਨ, ਸਾਕਾ ਨੀਲਾ ਤਾਰਾ ਵੀ ਜਿਸ ਨੂੰ ਆਖਿਆ ਜਾਂਦਾ, ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਅਕਾਲ ਤਖਤ ਉੱਤੇ ਫੌਜੀ ਹਮਲਾ ਕਰਵਾਇਆ ਸੀ, ਟੈਂਕ ਚਲਾਏ ਗਏ ਸੀ ਤੇ ਬਹੁਤ ਸਾਰੇ ਬੇਕਸੂਰ ਲੋਕ ਮਾਰੇ ਗਏ ਸੀ। ਉਹ ਆਪਰੇਸ਼ਨ ਬਲੂ ਸਟਾਰ ਟਾਲਿਆ ਵੀ ਜਾ ਸਕਦਾ, ਜਿਸ ਦੇ ਸਿੱਟਾ ਇਹ ਨਿਕਲਿਆ ਕਿ ਇੰਦਰਾ ਗਾਂਧੀ ਦਾ ਉਹਨਾਂ ਦੇ ਹੀ ਜਿਹੜੇ ਬਾਡੀਗਾਰਡ ਸੀ ਉਹਨਾਂ ਵੱਲੋਂ ਕਤਲ ਕੀਤਾ ਜਾਂਦਾ। ਇੰਦਰਾ ਗਾਂਧੀ ਦੇ ਕਤਲ ਅਤੇ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਕਈ ਕਿਤਾਬਾਂ ਵਿੱਚ ਜ਼ਿਕਰ ਹੋ ਚੁੱਕਾ ਕਿ ਇਹ ਜਿਹੜਾ ਆਪਰੇਸ਼ਨ ਬਲੂ ਸਟਾਰ ਉਹ ਟਾਲਿਆ ਜਾ ਸਕਦਾ ਹੈ, ਤੇ ਜੇ ਆਪਰੇਸ਼ਨ ਬਲੂ ਸਟਾਰ ਟਾਲਿਆ ਜਾ ਸਕਦਾ ਤਾਂ ਲਾਜ਼ਮੀ ਤੌਰ ਤੇ ਇੰਦਰਾ ਗਾਂਧੀ ਦਾ ਕਤਲ ਵੀ ਨਹੀਂ ਹੋਣਾ ਸੀ। ਇਹ ਬਹੁਤ ਸਾਰੀਆਂ ਕਿਤਾਬਾਂ ਵਿੱਚ ਪ੍ਰਕਾਸ਼ਿਤ ਹੋ ਚੁੱਕਾ, ਲੇਕਿਨ ਹੁਣ ਇਹ ਕਿਤਾਬ ਜਿਹੜੀ ਆਈ ਹੈ, ਜਿਹੜੀ sneh bhargav ਹੋਣਾਂ ਲਿਖੀ, ਜਿਹੜੀ AIIMS ਦੀ ਪਹਿਲੀ ਤੇ ਹੁਣ ਤੱਕ ਦੀ ਇੱਕੋ ਇੱਕ ਮਹਿਲਾ ਡਾਇਰੈਕਟਰ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਕਿ ਕਿਵੇਂ ਉਸ ਦਿਨ 31 ਅਕਤੂਬਰ 1984 ਨੂੰ 4 ਘੰਟਿਆਂ ਤੱਕ AIIMS ਦਾ ਸਟਾਫ ਇਹ ਦਿਖਾਵਾ ਕਰਦਾ ਰਿਹਾ ਕਿ ਉਹ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਬਚਾਉਂਦੇ ਰਹੇ, ਕਿਉਂਕਿ ਪੱਛਮੀ ਬੰਗਾਲ ਦੇ ਵਿੱਚ ਰਾਜੀਵ ਗਾਂਧੀ ਗਏ ਸੀ, ਉਹਨਾਂ ਦਾ ਇੰਤਜ਼ਾਰ ਕੀਤਾ ਗਿਆ ਸੀ। ਉਸ ਸਮੇਂ ਦੇਸ਼ ਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਸਨ ਤੇ ਦੇਸ਼ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਸਨ। ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਦੇਸ਼ ਦੇ ਵਿੱਚ ਉਹ ਸਾਰਿਆਂ ਦੇ ਸਾਹਮਣੇ ਆ। ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਬੇਕਸੂਰ ਮਾਰੇ ਜਾਂਦੇ ਨੇ, ਦਰਬਾਰ ਸਾਹਿਬ ਢਾਇਆ ਜਾਂਦਾ, ਅਕਾਲ ਤਖਤ ਢਾਇਆ ਜਾਂਦਾ, ਇੰਦਰਾ ਗਾਂਧੀ ਦਾ ਕਤਲ ਹੁੰਦਾ ਤੇ ਦਿੱਲੀ ਸਮੇਤ ਵੱਖ-ਵੱਖ ਸੂਬਿਆਂ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ 3000 ਤੋਂ ਵੱਧ ਜਿਹੜੇ ਨੇ ਉਹ ਸਿੱਖ ਮਾਰੇ ਜਾਂਦੇ ਨੇ, ਕੋਹ ਕੋਹ ਮਾਰੇ ਜਾਂਦੇ ਨੇ, ਟਾਇਰ ਪਾ ਕੇ ਸਾੜੇ ਜਾਂਦੇ ਨੇ, ਜਿੰਦੇ ਸਾੜੇ ਜਾਂਦੇ ਨੇ, ਧੀਆਂ ਭੈਣਾਂ ਦੀਆਂ ਬਿਪਤਾ ਲੁੱਟੀਆਂ ਜਾਂਦੀਆਂ ਨੇ, ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ। ਉਹ ਇੱਕ ਐਡਾ ਵੱਡਾ ਸੈਂਟਰ ਸਰਕਾਰ ਤੇ ਜਾਂ ਕਾਂਗਰਸ ਪਾਰਟੀ ਤੇ ਧੱਬਾ ਜਿਹੜਾ ਸਾਰੀ ਉਮਰ ਧੋਤਾ ਨਹੀਂ ਜਾਣਾ ਹੈਗਾ। ਤੇ ਹੁਣ ਇਸ ਮੌਕੇ ਉਹ ਕਿਤਾਬ ਆਈ ਹੈ ਜਦੋਂ ਫਿਰ ਜੂਨ ਮਹੀਨੇ ਦੇ ਵਿੱਚ ਜਿਹੜਾ ਵਾ ਉਸ ਕਾਲੇ ਦਿਨਾਂ ਨੂੰ ਯਾਦ ਕੀਤਾ ਜਾਊਗਾ ਜਦੋਂ ਭਾਰਤੀ ਫੌਜ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਫਿਲਹਾਲ ਇਹ ਕਿਤਾਬ ਦੇ ਵਿੱਚ ਇਹ ਕੁਝ ਜ਼ਿਕਰ ਹੋਇਆ, ਜਿਹੜਾ ਪ੍ਰਕਾਸ਼ਿਤ ਹੋਈ ਹੈ ਖਬਰ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।